Samana Today ਤੇ ਤੁਹਾਡਾ ਸਵਾਗਤ ਹੈ। ਮਹਾਂਵੀਰ ਦਲ ਪੰਜਾਬ ਵੱਲੋਂ ਸਮਾਜ ਸੇਵੀ ਸੰਸਥਾਵਾਂ ਨੂੰ ਕੈਬਨਿਟ ਮੰਤਰੀ ਚੇਤਨ ਸਿੰਘ ਜੌੜਾ ਮਾਜਰਾ ਵੱਲੋਂ ਸਨਮਾਨਿਤ ਕੀਤਾ ਗਿਆ। ਅੱਜ ਸਮਾਣਾ ਦੇ ਪੀਐਮਡੀ ਭਵਨ ਵਿਖੇ ਇੱਕ ਸਮਾਰੋਹ ਰੱਖਿਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਕੈਬਨਿਟ ਮੰਤਰੀ ਚੇਤਨ ਸਿੰਘ ਜੌੜਾ ਮਾਜਰਾ ਵੱਲੋਂ ਸ਼ਿਰਕਤ ਕੀਤੀ ਗਈ। ਇਸ ਮੌਕੇ ਸਮਾਣਾ ਦੇ ਵਿਸ਼ੇਸ਼ ਸਮਾਜ ਸੇਵੀ ਸੰਸਥਾ ਦੇ ਆਗੂਆਂ ਨੂੰ ਸਨਮਾਨਿਤ ਕੀਤਾ ਗਿਆ। ਪ੍ਰੈਸ ਕਲੱਬ ਸਮਾਣਾ ਦੇ ਪ੍ਰਧਾਨ ਕੈਲਾਸ਼ ਸ਼ਰਮਾ, ਸਤੀ ਮੰਦਿਰ ਦੇ ਪ੍ਰਧਾਨ ਪਵਨ ਸ਼ਾਸਤਰੀ, ਲਾਇਨਸ ਕਲੱਬ ਗੋਲਡ ਅਗਰਵਾਲ ਗਊਸ਼ਾਲਾ ਵਿਕਾਸ ਪਰਿਸ਼ਦ ਦੇ ਪ੍ਰਧਾਨ ਸੰਦੀਪ ਗੋਇਲ ਲੱਕੀ। ਇਸ ਮੌਕੇ ਮਦਨ ਮਿੱਤਲ, ਗੁਰਜਾਲ ਵਿਰਕ, ਬੀਕੇ ਮੀਨਾ, ਹੈਪੀ ਢੀਂਗੜਾ, ਰਵੀ ਕੁਮਾਰ ਟਿੰਮਾ, ਸੰਜੇ ਮੰਤਰੀ, ਰਜਤ ਗੋਇਲ, ਰਮੇਸ਼ ਗਰਗ ਹਾਜ਼ਰ ਸਨ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਕੀ ਰਿਪੋਰਟ।
ਤਰੁਣ ਗੁਪਤਾ ਜੀ, ਇਹਨਾਂ ਵੱਲੋਂ ਵੀ ਕਮਰੇ ਦੀ ਸੇਵਾ ਆਈ ਹੈ, ਸਾਡੇ ਜਗਦੰਬਾ ਪੇਂਟ ਐਂਡ ਹਾਰਡਵੇਅਰ ਸਟੋਰ ਵਾਲੇ। ਸ਼੍ਰੀ ਵਿਜੇ ਕੁਮਾਰ ਜੀ ਸਿੰਗਲਾ ਗਾਜੇਵਾਸ ਵਾਲੇ। ਪਹਿਲਾਂ ਅਸੀਂ ਇਹ ਚਾਹਾਂਗੇ ਕਿ ਸਾਡੇ ਸਮਾਣਾ ਨਗਰੀ ਨੂੰ ਇੰਨਾ ਮਾਣ ਮਿਲਿਆ ਹੈ ਕਿ ਸਾਡੇ ਸਮਾਣਾ ਦੇ ਮੰਤਰੀ ਸਾਹਿਬ ਨੂੰ ਪੰਜਾਬ ਸਰਕਾਰ ਵੱਲੋਂ ਇੰਨਾ ਵਿਸ਼ਵਾਸ ਕੀਤਾ ਉਹਨਾਂ ਉੱਤੇ ਕਿ ਸਾਡੇ ਬੇਧੜਕ ਤੇ ਇਮਾਨਦਾਰ ਮੰਤਰੀ ਸਾਹਿਬ, ਜਿਨ੍ਹਾਂ ਨੂੰ ਐਡੇ ਬੜੇ ਮਹਿਕਮੇ, ਜਿਹੜੇ ਸਾਡੇ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਵੱਲ 11 ਮਹਿਕਮੇ ਨੇ ਤੇ ਸਾਡੇ ਮੰਤਰੀ ਸਾਹਿਬ ਕੋਲੇ ਸੱਤ ਮਹਿਕਮੇ ਇਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਦਿੱਤੇ ਗਏ ਨੇ। ਤਾਂ ਇੰਨਾ ਮਾਣ ਪੰਜਾਬ ਸਰਕਾਰ ਨੇ ਇਹਨਾਂ ਉੱਤੇ ਭਰੋਸਾ, ਮੰਤਰੀ ਸਾਹਿਬ ਦਾ ਸਨਮਾਨ ਕਰੇ।
ਲਓ ਜੀ, ਲਓ ਮਹਾਰਾਜ, ਲਓ। ਸਰ, ਥੋੜਾ ਦੇਖਿਏ, ਕਰ ਲਓ ਪਹਿਲਾਂ। ਆਓ ਮਹਾਰਾਜ, ਆਓ। ਇੱਕ ਮਿੰਟ, ਪ੍ਰਧਾਨ ਨੂੰ ਲੈਣ ਦਿਓ। ਚਲੋ ਜੀ। ਸਾਰਿਆਂ ਨੇ ਜਾਣਾ?
ਥੋੜਾ ਥੋੜਾ ਬੈਕ ਹੋ ਜਾਓ, ਸਾਰਿਆਂ ਦੀ ਫੋਟੋ ਆ ਜਾਓ।
ਇਹ ਸਨਾਤਨ ਜਿਹੜਾ ਹੈਗਾ ਮਹਾਂਵੀਰ ਦਲ ਵੱਲੋਂ ਜਿਹੜੇ ਸਾਡੇ ਸ਼ਹਿਰ ਦੇ ਜਿੰਨੇ ਸਮਾਜ ਸੇਵੀ ਨੇ, ਉਹਨਾਂ ਦੇ ਸਨਮਾਨ ਸਮਾਰੋਹ ਰੱਖਿਆ ਗਿਆ ਸੀ। ਜਿਹੜੇ ਵੀ ਸਮਾਜ ਵਾਸਤੇ ਆਪਣਾ ਯੋਗਦਾਨ ਨਿਭਾ ਰਹੇ ਨੇ, ਉਹਨਾਂ ਨੂੰ ਸਨਮਾਨ ਕੀਤਾ ਗਿਆ। ਸੋ ਮਹਾਂਵੀਰ ਦਲ ਜਿਹੜਾ ਵਧਾਈ ਦਾ ਪਾਤਰ ਹੈ।